ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, welcome ਆ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਅੱਜ ਜਾ ਰਹੇ ਹਾਂ ਬਾਈ ਗਿੱਲ ਦਾ ਨਵਾਂ ਗਾਣਾ ਰਿਕਾਰਡ ਕਰਨ। ਉਮੀਦ ਆ ਤੁਹਾਨੂੰ ਪਸੰਦ ਆਊਗਾ। ਪਿਛਲੇ ਗਾਣਿਆਂ ਨੂੰ ਵੀ ਤੁਸੀਂ ਵਧੀਆ ਪਿਆਰ ਦਿੱਤਾ। ਤੇ ਗਾਣਾ ਬਾਈ ਬੈਰ ਆਇਆ ਸੀਗਾ ਪਿਛਲੇ ਮਹੀਨੇ ਦਾ, ਤੇ ਬੈਰ ਗਾਣੇ ਨੂੰ ਵਧੀਆ ਸਪੋਰਟ ਕੀਤੀ ਸੋਨੇ ਤੇ ਵਧੀਆ ਚੱਲਿਆ ਉਹ। ਤੇ ਉਹਦੇ ਉਹਦੀਆਂ ਕੁਛ ਕੁ ਲਾਈਨਾਂ ਆਪਾਂ ਤੋਂ ਸੁਣਦੇ ਹਾਂ ਇੱਕ ਵਾਰ, ਤੁਹਾਨੂੰ ਪਤਾ ਲੱਗ ਜੂ ਵੀ ਕਿਹੜਾ ਗਾਣਾ ਆਇਆ ਸੀ।
ਹੋ ਰਾਜੀਨਾਮਾ ਕਰ ਗਏ ਸੀ ਹੱਥ ਬੰਨ ਕੇ, ਫਿਰਦੇ ਨੇ ਸਾਲੇ ਹੁਣ ਇਕੱਠ ਬੰਨ ਕੇ। ਕੱਲਾ ਦੇਖ ਬਣਦੇ ਸੀ ਦੌਦ ਨਾ ਕਰੋ ਨੀ, ਫਿਰ ਕੱਢਿਆ ਮੈਂ ਪਟੇ ਵਿੱਚੋਂ ਰੌਂਦ ਨਾ ਕਰੋ। ਹੋ ਸਾਗ ਨੀ ਮੈਂ ਲੈਣਾ ਨਾਲੇ ਦੱਸਿਆ ਨੀ ਕਾਹਤੋਂ ਕੁੜੀ ਦਿੰਦੇ ਜਾਂਦੇ ਨੇ। ਹੋ ਸਾਡੇ ਨਾਲ ਵੈਰ ਪਾ ਕੇ ਮਿੱਠੀਏ ਘਰਾਂ ਨੂੰ ਲੱਗ ਜਿੰਦੇ ਜਾਂਦੇ ਨੇ। ਹੋ ਸਾਡੇ ਨਾਲ ਵੈਰ ਪਾ ਕੇ ਮਿੱਠੀਏ ਘਰਾਂ ਨੂੰ ਲੱਗ ਜਿੰਦੇ ਜਾਂਦੇ ਨੇ, ਘਰਾਂ ਨੂੰ ਲੱਗ ਜਿੰਦੇ ਜਾਂਦੇ ਨੇ। ਬਹੁਤ ਵਧੀਆ ਬਾਈ ਸਪੋਰਟ ਕੀਤੀ ਸਾਰਿਆਂ ਨੇ, ਬਹੁਤ ਸ਼ੇਅਰ ਕੀਤਾ। ਉਮੀਦ ਹੈ ਬਾਈ ਤੁਸੀਂ ਆਉਣ ਵਾਲੇ ਗਾਣੇ ਨੂੰ ਵੀ ਇੱਦਾਂ ਪਿਆਰ ਦਿੰਦੇ ਰਹੋਗੇ ਤੇ ਬਹੁਤ ਸੋਹਣੀ ਸੋਹਣੀ ਚੀਜ਼ਾਂ ਲੈ ਕੇ ਆਵਾਂਗੇ।
ਜਿਹਨੇ ਇਹ ਗਾਣਾ ਸੁਣ ਲਿਆ ਬਾਈ ਉਹਦਾ ਦਿਲੋਂ ਧੰਨਵਾਦ ਆ। ਜਿਹਨੇ ਨਹੀਂ ਵੀ ਸੁਣਿਆ ਤਾਂ ਗਿੱਲ ਬਰੇ ਦੇ ਨਾਮ ਤੇ ਦਾ ਚੈਨਲ ਆ ਹਨਾ, ਉਹਦੀ ਗਾਣੇ ਆਪਣੇ ਆ ਰਹੇ ਨੇ ਸਾਰੇ ਦੇ ਜਿੰਨੇ ਵੀ ਆ ਰਹੇ ਨੇ।
ਹਾਂਜੀ।
ਤੇ ਉੱਥੇ ਜਾ ਕੇ ਜਰੂਰ ਸੁਣੋ ਇੱਕ ਵਾਰ, ਬਹੁਤ ਸੋਹਣਾ ਗਾਣਾ।
ਸਬਸਕ੍ਰਾਈਬ ਕਰ ਲਓ ਜੀ ਚੈਨਲ ਨੂੰ, ਗਿੱਲ ਬਰੇ ਦੇ ਨਾਮ ਤੇ ਆਪਣੇ ਚੈਨਲ ਹੈ ਜੀ।
ਕਿਉਂ ਗਿੱਲ ਲੱਗਦਾ ਬਣੂ ਗੁੱਸਾ?
ਓਕੇ ਜੀ, ਓਕੇ।
ਹੈਂ?
ਗਾਣਾ ਰੈਡੀ ਕਰਨ ਦੀ ਪੂਰੀ ਤਿਆਰੀ ਹੈ।
ਹਾਂ।
ਕੰਮ ਫਿੱਟ ਹੈ ਪੂਰਾ ਤੇ ਸਰੀਰ ਵੀ ਜਮਾਂ ਫਿੱਟ ਹੈ, ਬਸ ਥੋੜੀ ਜਿਹੀ ਚਾਹ ਹੋ ਜੇ ਘੁੱਟ ਘੁੱਟ ਤੇ ਬਾਕੀ ਤਾਂ ਕੰਮ ਓਕੇ ਹੈ ਰਿਪੋਰਟ।
ਸਰੀਰ ਕਰ ਲਈ ਹੈ ਕੰਡੇ ਦੇ।
ਹਾਂਜੀ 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 ਹਾਂਜੀ।
ਮਾਂ ਕੀ ਚੱਕੀ ਬੈਠਾ ਹੈ?
ਚਲਾਉਣਾ ਚਲਾਉਣਾ ਤਾਂ ਨਹੀਂ ਹੈ, ਪਰ ਆਉਂਦਾ ਜੀ ਕੀ ਸੱਤ
ਇਹ ਭਰਾ ਬੜਾ ਤੈਨੂੰ ਮੈਂ ਚਲਾ ਕੇ ਦਿਖਾਉਣਾ, ਬਹੁਤ ਕੰਨ ਕੁੱਟੇ ਨੇ ਗੌਰੀ ਵਾਲੇ ਦੇ ਵਿੱਚ।
ਮੈਨੂੰ ਤਾਂ
ਇਹ 'ਚ ਗੇਮ ਚੱਲਦੀ ਹੁੰਦੀ, ਇਹ ਜਿਵੇਂ ਉਹ ਨਹੀਂ ਹੁੰਦੀ ਸੀ ਜਿਵੇਂ ਪਹਿਲਾਂ ਚੱਲਦੀ ਹੁੰਦੀ ਸੀ ਗੇਮਾਂ ਜੀਆਂ, ਹੁਣ ਤਾਂ ਮਾਰੀਓ ਕੌਂਟਰਾ ਉਹ 'ਚ ਜਦੋਂ ਮੈਂ ਰਿਮੋਟ ਫੜ ਲੈਂਦਾ ਸੀ ਬਸ ਕੌਰੀ ਵਾਲਾ ਟੱਟੀਆਂ ਚਾੜ ਦਿੰਦਾ ਸੀ।
ਤਾਂ ਪਲੇਅਰ
ਆਹ ਪਲੇ ਸਟੇਸ਼ਨ ਆ ਨਾ, ਇਹ 'ਚ ਜਿਹੜੀ ਮਰਜ਼ੀ ਗੇਮ ਖੇਡੋ। ਚਲਾ ਕੇ ਦਿਖਾਵਾਂ? ਹੈਂ?
ਹੈ।
ਚਲਾ ਕੇ ਦਿਖਾਵਾਂ?
ਚਲਾ ਲੈ।
ਪਰ ਪਤਾ ਕੀ ਗੱਲ ਆ, ਮੈਂ ਯਾਰ ਆਹ ਗੇਮਾਂ ਗੂਮਾਂ ਜਿਹੜੀਆਂ ਘੱਟ ਸੋਸ਼ਲ ਮੀਡੀਆ ਵਾਲੀਆਂ ਘੱਟ ਖੇਡ ਕੇ ਰਾਜੀ ਹਾਂ। ਤੈਨੂੰ ਪਤਾ ਮੈਂ ਅਸਲੀ ਜੀ ਫਾਈਟ ਕਰਦਾ ਜਦੋਂ ਕਰਦਾ।
ਠੀਕ ਹੈ ਜੀ, ਠੀਕ ਹੈ।
A few minutes later.
ਕਿਹੜੀਆਂ ਸੋਚਾਂ 'ਚ ਪੈ ਰਿਹਾ ਓਏ? ਕਿਹੜੇ ਟੱਚ ਦਾ ਗਾਣਾ ਬੱਬੇ ਤੇਰਾ ਅੱਜ ਵਾਲਾ?
ਪੂਰਾ ਚੱਕਵੇਂ ਹੀ ਹੈ।
ਹੈ?
ਚੱਕ ਲੋ ਧਰ ਲੋ ਵਾਲਾ ਹੈ ਪੂਰਾ।
ਸੌਂਗਾ।
ਹਾਂਜੀ ਹਾਂਜੀ।
ਹੈਂ?
ਹਾਂਜੀ ਹਾਂਜੀ।
ਪਹਿਲਾਂ ਵਾਲੇ ਵੀ ਚੱਕ ਲੋ ਧਰ ਲੋ ਹੀ ਨੇ ਗਾਣੇ ਤਾਂ ਤੇਰੇ।
ਚੱਕ ਲੋ ਧਰ ਲੋ ਵਾਲੀ।
ਉਹ ਦੂਜਾ ਗਾਣਾ ਕਿਹੜਾ ਸੀ ਆਪਣਾ?
ਕਿਹੜਾ?
ਇੱਕ ਐਂਟੀਆਂ ਵਾਲੀ ਰੱਖੀ ਗੋਲੀ ਸੋਹਣਿਆ ਵੇਖ ਦੇ ਤੂੰ ਆਪ ਚੱਲਦਾ।
ਲੋਕੀ ਫਿਰਦੇ ਨੇ ਟੂਣਾ ਟੱਪਾ ਤਾਰ ਦੇ ਕੁੜੇ,
ਪੈਂਦੇ ਬੜੇ ਹੱਥ ਤੇਰੇ ਯਾਰ ਦੇ ਕੁੜੇ। ਦਿੱਤਾ ਨੀ ਕਿਵੇਂ ਦੀ ਦਿੱਤਾ ਨਹੀਂ ਸੀ ਟਾਈਮ ਕੁੜੇ ਮੱਲਿਆ ਹੋਇਆ ਨੀ, ਜੱਟ ਮਾਲਕ ਦੀ ਮਿਹਰ ਨਾਲ ਚੱਲਿਆ ਹੋਇਆ। ਤੜਕੇ ਦਾ ਖਾਦਾ ਕੁੜੇ ਚੱਲਿਆ ਨੀ, ਜੁੜੀ ਹੁਣ ਤਾਰ ਜੱਟ ਦੀ।
ਚੱਲਿਆ ਨੀ ਜੁੜੀ ਹੁਣ ਤਾਰ ਜੱਟ ਦੀ। ਚੱਲਦੀ ਤਬਾਹੀ ਜਿਹੜੀ ਹੁੰਦੀ ਐ ਨੀ ਬਾਰਡਰਾਂ ਤੋਂ ਪਾਰ ਜੱਟ ਦੀ। ਚੱਲਦੀ ਤਬਾਹੀ ਜਿਹੜੀ ਹੁੰਦੀ ਐ ਨੀ ਬਾਰਡਰਾਂ ਤੋਂ ਪਾਰ ਜੱਟ ਦੀ।
ਬਸ ਖਿੱਚ ਕੇ ਰੱਖ ਕੰਮ ਕਰਾਂ, ਐਂ ਚੱਲਣ ਦੇ ਬਸ, ਪਟਾਕੀ ਪੈਣ।
ਖਿੱਚੀ ਜਾਊਗਾ ਬਾਬੇ ਦੀ ਕਿਰਪਾ ਨਾਲ, ਚੱਕ ਲੋ ਉਧਰ ਲਾਉਣੀ ਹੋਊ ਸਾਰਾ।
ਹਾਂ
ਮੈਂ WhatsApp ਤੇ ਮਾੜਾ ਮੈਸੇਜ ਕਰ ਦੇ, ਇੱਕ ਵਾਰੀ ਕਰ ਦੇ। ਥੋੜਾ ਨੀ ਉਹ ਬੱਲੀਏ, ਮੈਂ ਬਹੁਤਾ ਮੁੱਲ ਤਾਰ ਦੂੰ। ਸਾਡੀ ਰਹੀ ਬਣ ਕੇ ਤਾਂ ਜਾਨ ਬਿੱਲੋ ਵਾਰ ਦੂੰ। ਸਾਡੀ ਰਹੀ ਬਣ ਕੇ ਤਾਂ ਜਾਨ ਬਿੱਲੋ ਵਾਰ ਦੂੰ। ਸਾਡੀ ਰਹੀ ਬਣ ਕੇ ਤਾਂ ਜਾਨ ਬਿੱਲੋ ਵਾਰ ਦੂੰ।
ਲੈ ਵੀ ਮਿੱਤਰੋ, ਇਹ ਹੈ ਮਾਸਟਰ ਮਾਈਂਡ ਮਿਊਜ਼ਿਕ ਵਾਲਾ ਵੀਰ ਆਪਣਾ।
ਕਿਆ ਬਾਤ ਹੈ ਬਾਬਾ ਜੀ, ਕਿਵੇਂ ਹੋ?
ਐਨ ਵਧੀਆ ਵੀਰੇ, ਤੁਸੀਂ ਦੱਸੋ ਕਦੋਂ ਦੇ ਦੋਗੇ ਬਾਈ ਗਾਣਾ ਰੈਡੀ ਕਰਕੇ ਸਾਨੂੰ?
ਬਹੁਤ ਵਧੀਆ। ਮੈਂ ਹੁਣੇ ਫੋਨ ਚ ਪਾਉਣ ਲੱਗੇ ਵੀਰੇ।
ਓਕੇ, ਇੱਕ ਨੰਬਰ ਕਰਤਾ ਬਾਈ ਕੰਮ, ਜਮਾ ਸਿਰਾ ਲਾਤਾ ਜਮੀ ਗਾਣੇ ਦਾ।
ਪੂਰਾ ਹਿੱਟ ਗਾਣਾ ਵੀਰੇ, ਸੁਪਰ ਡੁਪਰ ਹਿੱਟ ਗਾਣਾ।
ਕਿਉਂ ਗੱਲਾ, ਕੀ ਰਿਪੋਰਟ ਆ ਗਾਣੇ ਦੀ?
ਕਰਤਾ ਸਿਰਾ ਜਮਾ, ਬਣਾਤਾ, ਬਣਾਤੀ ਗੱਲ।
ਹੈ ਜਮੀ ਐਂਡੇ ਕਰਤਾ ਕੰਮ ਬਾਬੇ, ਇੱਕ ਨੰਬਰ ਗਾਣਾ ਬਣਾਇਆ ਪਿਆ ਜਮੀ।
ਪੂਰਾ ਬਣਾ ਲਈਦਾ ਆਪਾਂ।
ਪੂਰੀ ਕਿਰਪਾ ਹੋਊਗੀ ਜੀ ਬਾਬੇ ਦੀ।
ਪਹੁੰਚੋ ਬਾਈ ਕੋਲ ਜਿਹਨੇ ਸਿਰਾ ਸਿਰਾ ਗਾਣੇ ਕਰਾਉਣੇ ਨੇ ਹਨਾ।
ਮੋਹਾਲੀ ਹੀਰੋ ਹੋਮਸ ਅਠਾਸੀ ਸੈਕਟਰ।
ਹਾਂ ਬਾਈ ਨਾਲ ਕਰੋ ਕੰਟੈਕਟ, ਮਾਸਟਰਮਾਈਂਡ ਮਿਊਜ਼ਿਕ।
ਮਾਸਟਰ ਮਾਈਂਡ
ਉਹ ਵੀਰੇ, ਲੋਗੋ ਵੀ ਦਿਖਾ ਦਿੰਦੇ ਤੁਹਾਨੂੰ, ਇੱਕ ਮਿੰਟ ਰੈਂਡਰ ਕਰ ਲਈਏ ਵੀਰੇ।
ਆ ਜਿਹੜੀ ਐਮ ਜੀ ਆਉਂਦੀ ਹੁੰਦੀ ਨਾ ਸਕਰੀਨ ਤੇ, ਬਾਈ ਦਾ ਹੀ ਲੋਗੋ ਉਹ।
ਲੈ ਦਿਖਾ ਦਿੰਦੇ ਵੀਰੇ, ਲਓ
ਲੋਗੋ ਦਿਖਾ ਦਿਓ ਬਈ।
ਕਿਰਾਏ ਦੀ ਚੈੱਕ ਆ ਚੱਕੋ ਬਾਈ,
ਲਓ।
ਆਹ ਲੋਗੋ ਹੈ, ਇੱਥੇ ਪਹੁੰਚੋ।
ਉਰੇ ਪਹੁੰਚੋ, ਅਠਾਸੀ ਸੈਕਟਰ ਹੀਰੋ ਹੋਮਸ
ਮੋਹਾਲੀ।
ਹਾਂਜੀ, ਕਿਵੇਂ ਲੱਗਿਆ ਜੀ ਅੱਜ ਦਾ ਵਲੌਗ? ਇਹ 'ਚ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਣਾ। ਵੀਡੀਓ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਜਰੂਰ ਕਰਨਾ। ਆਪਣੀਆਂ ਵੀਡੀਓਜ਼ ਬਾਈ ਸਾਰੀਆਂ ਪਰਿਵਾਰਕ ਹੁੰਦੀਆਂ ਨੇ, ਕੋਈ ਇਹ 'ਚ ਗਾਲੀ ਗਲੋਚ ਨਹੀਂ ਹੁੰਦਾ, ਨਾ ਹੀ ਕੋਈ ਡਬਲ ਮੀਨਿੰਗ ਇਹ 'ਚ ਗੱਲ ਹੁੰਦੀ ਆ। ਤਾਂ ਕਰਕੇ ਕਿਤੇ ਵੀ ਵੇਖ ਕੇ ਕੋਈ ਵੀ ਪਰਿਵਾਰ 'ਚ ਆਪਾਂ ਵੀਡੀਓ ਨੂੰ ਆਪਣੀ ਨੂੰ ਦੇਖ ਸਕਦੇ ਹਾਂ। ਇਸ ਕਰਕੇ ਆਪਣੀ ਚੈਨਲ ਨੂੰ ਕਰ ਲਓ ਜਰੂਰ ਸਬਸਕ੍ਰਾਈਬ, ਤਾਂ ਜੋ ਸਾਡੀਆਂ ਅੱਗੇ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ।